ਕਾਲਜ ਦੇ ਵਿੱਚ, ਕਿਸੇ ਵੱਡੇ ਅਦਾਰੇ ਦੇ ਵਿੱਚ ਕੋਈ ਕੰਟੀਨ ਲੈਣੀ ਹੋਵੇ, ਉਹਦੀ ਬੋਲੀ ਲੱਗਦੀ ਹੈ, ਠੇਕਾ ਦਿੱਤਾ ਜਾਂਦਾ ਹੈ। ਹੁਣ ਠੇਕੇ ਤੇ ਪੰਚੀਆਂ ਸਰਪੰਚੀਆਂ ਚੜ੍ਹਨ ਲੱਗ ਪਈਆਂ ਨੇ। ਪੰਚੀਆਂ ਸਰਪੰਚੀਆਂ ਠੇਕੇ ਤੇ ਚੜ੍ਹਨ ਲੱਗ ਪਈਆਂ ਨੇ। 5 ਲੱਖ ਤੋਂ ਲੈ ਕੇ ਬੋਲੀ 2 ਕਰੋੜ ਤੱਕ ਪਹੁੰਚ ਗਈ ਹੈ। ਕਿ ਸੇਵਾ ਜਿਹੜੀ ਹੈ, ਜਿਹੜੀ ਸੇਵਾ ਭਾਵਨਾ ਆ, ਉਹ ਕੀ ਇਸ 2 ਕਰੋੜ ਦੀ ਖਰੀਦੀ ਹੋਈ ਸਰਪੰਚੀ ਦੇ ਵਿੱਚੋਂ ਤੁਹਾਨੂੰ ਝਲਕੇਗੀ? ਕਿ ਜਿਹੜਾ ਬੰਦਾ 2 ਕਰੋੜ ਰੁਪਈਆ ਲਗਾ ਕੇ ਸਰਪੰਚੀ ਹਾਸਲ ਕਰਦਾ ਹੈ, ਕਿ ਉਹ ਪਿੰਡ ਦਾ ਭਲਾ ਸੋਚੇਗਾ? ਕਿ ਪਿੰਡ ਦੀਆਂ ਆਈਆਂ ਹੋਈਆਂ ਗ੍ਰਾਂਟਾਂ ਦੇ ਵਿੱਚੋਂ ਕੀ ਗਰੰਟੀ ਹੈ ਕਿ ਉਹ ਬੰਦਾ ਨਹੀਂ ਖਾਊਗਾ, ਉਹ ਇਮਾਨਦਾਰੀ ਦੇ ਨਾਲ ਕੰਮ ਕਰੂਗਾ? ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਇਹ ਕਿਹਾ ਸੀ ਕਿ ਹੁਣ ਇੰਨੀ ਗੱਲ ਕੰਨ ਖੋਲ੍ਹ ਕੇ ਸੁਣ ਲਿਓ ਕਿ ਤੁਸੀਂ ਪੰਚੀਆਂ ਸਰਪੰਚੀਆਂ ਤੇ 10-10 ਲੱਖ ਲਾਉਂਦੇ ਫਿਰੋ, 5-5 ਲੱਖ ਲਾਉਂਦੇ ਫਿਰੋ, ਇਸ ਆਸ ਦੇ ਨਾਲ ਕਿ 5 ਲੱਖ ਲਾ ਕੇ 10 ਲੱਖ ਬਣਾ ਲਵਾਂਗੇ, ਇਦਾਂ ਮੈਂ ਹੋਣ ਨਹੀਂ ਦੇਣੀ। ਜੇਕਰ 2 ਕਰੋੜ ਰੁਪਈਆ ਉਹਨੇ ਸ਼ੋਅ ਕਰਕੇ ਆਪਣੇ ਕੋਲ ਰੱਖ ਲਿਆ, ਫਿਰ ਤਾਂ ਉਹ ਗੱਲ ਹੋ ਗਈ ਕਿ ਗੰਢੇ ਵੀ ਖਾਣੇ ਪੈ ਗਏ ਤੇ ਛਿੱਤਰ ਵੀ ਖਾਣੇ ਪੈ ਗਏ। ਹੁਣ ਸਭ ਤੋਂ ਵੱਡਾ ਸਵਾਲ ਸਾਡੇ ਪ੍ਰਸ਼ਾਸਨ ਨੂੰ ਕਿ ਇਹ ਜਿਹੜੀਆਂ ਗੱਲਾਂ ਨੇ ਜੋ ਸਾਡੇ ਸਾਹਮਣੇ ਆ ਰਹੀਆਂ ਨੇ, ਥਾਂ-ਥਾਂ ਪਿੰਡਾਂ ਦੇ ਵਿੱਚ ਬੋਲੀਆਂ ਹੋ ਰਹੀਆਂ ਨੇ, ਕੋਈ 35 ਲੱਖ ਲਾ ਕੇ ਸਰਪੰਚੀ ਭਾਲਦਾ, ਬੋਲੀਆਂ ਚੜ੍ਹਦੀਆਂ ਚੜ੍ਹਦੀਆਂ 2 ਕਰੋੜ ਤੱਕ ਪਹੁੰਚ ਗਈਆਂ। ਲੋਕ ਕਾਪੀਆਂ ਲੈ ਕੇ, ਰਜਿਸਟਰ ਲੈ ਕੇ ਬੋਲੀਆਂ ਲਗਾਉਂਦੇ ਹੋਏ ਸਾਹਮਣੇ ਵੀਡੀਓਜ਼ ਆ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਵੱਖੋ ਵੱਖਰੇ ਚੈਨਲਾਂ ਦੇ ਉੱਪਰ ਇਸ ਦਾ ਪ੍ਰਚਾਰ ਪ੍ਰਸਾਰ ਹੋਇਆ। ਤਾਂ ਇਸ ਵੇਲੇ ਜਿਹੜੇ ਜ਼ਿਲ੍ਹਾ ਦੇ ਜਿਹੜੇ ਡੀਸੀ ਕਮਿਸ਼ਨਰ ਨੇ, ਡੀਸੀ ਕਮਿਸ਼ਨਰ ਕਮ ਚੋਣ ਕਮਿਸ਼ਨਰ ਨੇ, ਉਹ ਕਿੱਥੇ ਨੇ? ਉਹ ਸੁੱਤੇ ਕਿਉਂ ਪਏ ਨੇ? ਪੰਜਾਬ ਦੇ ਪਿੰਡਾਂ ਦੀਆਂ ਫਿਜ਼ਾਵਾਂ ਸਿਆਸੀ ਹੋ ਚੁੱਕੀਆਂ ਨੇ। ਹਰ ਹੱਟੀ ਭੱਠੀ, ਘਰਾਂ, ਮੁਹੱਲਿਆਂ ਵਿਚਕਾਰ ਜਿੱਥੇ ਵੀ ਚਾਰ ਲੋਕ ਖੜ੍ਹਦੇ ਨੇ, ਵੋਟਾਂ ਦੀਆਂ ਗੱਲਾਂ ਹੋ ਰਹੀਆਂ ਨੇ। ਹਾਂ ਬਈ, ਕੌਣ ਖੜ੍ਹ ਰਿਹਾ? ਕਿਹਨੂੰ ਪੰਚ ਬਣਾ ਰਹੇ ਹੋ? ਤੁਹਾਡਾ ਸਰਪੰਚ ਕੌਣ ਹੋਏਗਾ? ਸਰਬਸੰਮਤੀ ਨਾਲ ਬਣੇਗਾ ਤੇ ਜਾਂ ਫਿਰ ਵੋਟਾਂ ਪੈਣਗੀਆਂ? ਇਹ ਚਰਚਾ ਆਮ ਚੱਲ ਰਹੀ ਹੈ। ਸਤਿ ਸ਼੍ਰੀ ਅਕਾਲ, ਮੈਂ ਹਾਂ ਚਰਨਜੀਤ ਜੋਗੀ ਤੇ ਚਰਚਾ ਅੱਜ ਮਿਸ਼ਨ ਸੱਚ ਦੇ ਵਿੱਚ ਵੀ ਅਸੀਂ ਇਹੀ ਕਰਾਂਗੇ, ਕਿਉਂਕਿ ਇਹ ਸਮੇਂ ਦੇ ਹਾਣ ਦੀ ਗੱਲ ਹੈ, ਮੌਕੇ ਦੀ ਗੱਲ ਹੈ। ਸਾਡੀਆਂ ਤੁਹਾਡੀਆਂ ਗੱਲਾਂ ਦੇ ਵਿੱਚ ਜ਼ਿਕਰ ਤੇ ਫਿਕਰ ਅਕਸਰ ਪੰਜਾਬ ਦੀਆਂ ਪੰਚਾਇਤਾਂ ਨੂੰ ਲੈ ਕੇ ਹੁੰਦਾ ਰਹਿੰਦਾ ਹੈ। ਆਪਣੇ ਪਿੰਡ ਦੀ ਪੰਚਾਇਤ ਨੂੰ ਲੈ ਕੇ ਇਹ ਚਰਚਾ ਛਿੜੀ ਰਹਿੰਦੀ ਹੈ। ਗੱਲ ਕਰਦੇ ਹਾਂ ਪਿੰਡਾਂ ਦੀ ਇਸ ਚੋਣ ਪ੍ਰਕਿਰਿਆ ਦੀ। ਬੜਾ ਖੂਬਸੂਰਤ ਜਿਹਾ ਇਹ ਇੱਕ ਮੁਕਾਮ ਹੁੰਦਾ ਹੈ ਕਿ ਜਦੋਂ ਪਿੰਡ ਦੇ ਵਿੱਚੋਂ ਕੋਈ ਇਨਸਾਨ ਪੰਚ ਜਾਂ ਸਰਪੰਚ ਚੁਣਿਆ ਜਾਂਦਾ ਹੈ, ਕਹਿੰਦੇ ਕਿ ਪੂਰੇ ਪਿੰਡ ਦੀ ਪੱਗ ਉਸ ਦੇ ਸਿਰ ਤੇ ਹੁੰਦੀ ਹੈ। ਉਸ ਨੂੰ ਬੜੇ ਮੁਕੱਦਰਾਂ ਦੇ ਨਾਲ, ਬੜੇ ਭਾਗਾਂ ਦੇ ਨਾਲ ਇਹ ਪਿੰਡ ਦੀ ਸੇਵਾ ਦਿੱਤੀ ਜਾਂਦੀ ਹੈ, ਜ਼ਿੰਮੇਵਾਰੀ ਸੌਂਪੀ ਜਾਂਦੀ ਹੈ ਕਿ ਲਓ ਜੀ, ਅੱਜ ਤੋਂ ਸਾਡੀਆਂ ਦੁੱਖਾਂ ਤਕਲੀਫਾਂ ਦਾ, ਸਾਡੇ ਵਿਕਾਸ ਦਾ, ਸਾਡੇ ਲਈ ਜੋ ਸਰਕਾਰ ਨੇ ਜੋ ਨਿਯਤ ਕੀਤੀਆਂ ਹੋਈਆਂ ਨੀਤੀਆਂ ਨੇ, ਉਹਨਾਂ ਦਾ ਜ਼ਿੰਮੇਵਾਰ ਅਸੀਂ ਤੁਹਾਨੂੰ ਚੁਣਦੇ ਹਾਂ।
ਲੋਕ ਖੁਸ਼ੀਆਂ ਦੇ ਨਾਲ ਢੋਲ ਡੱਗੇ ਵਜਾ ਕੇ ਉਸ ਨੂੰ ਸਰਪੰਚ ਪੰਚ ਚੁਣਦੇ ਨੇ। ਕੋਈ ਵੀ ਬੰਦਾ ਹੋ ਸਕਦਾ ਹੈ ਔਰ ਔਰਤ ਵੀ ਹੋ ਸਕਦੀ ਹੈ। ਪਿੰਡਾਂ ਦੇ ਵਿੱਚ ਇਹਨਾਂ ਨੁਮਾਇੰਦਿਆਂ ਨੂੰ ਚੁਣਨ ਦੇ ਵਾਸਤੇ, ਕਿਉਂਕਿ ਇਹ ਸਿਆਸਤ ਦੀ ਸਭ ਤੋਂ ਹੇਠਲੀ ਇਕਾਈ ਹੈ, ਇਸ ਤੋਂ ਬਾਅਦ ਸਿਆਸਤ ਹੌਲੀ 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 ਵਧਣੀ ਸ਼ੁਰੂ ਹੋ ਜਾਂਦੀ ਹੈ। ਤੇ ਜੇਕਰ ਗੱਲ ਕਰੀਏ ਪਿੰਡਾਂ ਦੀ ਇਸ ਸਿਆਸੀ ਨਿਜ਼ਾਮ ਦੀ, ਤਾਂ ਇਸ ਦੇ ਵਿੱਚ ਹੁਣ ਬਹੁਤ ਬਦਲਾਅ ਆ ਗਏ ਨੇ। ਬਹੁਤ ਸਾਰੇ ਪਿੰਡਾਂ ਦੇ ਵਿੱਚ ਚੋਣਾਂ ਜਿਹੜੀਆਂ ਆ ਉਹ ਪੋਲਿੰਗ ਰਾਹੀਂ ਹੁੰਦੀਆਂ ਨੇ, ਜਿਹੜੇ ਕਿ ਸਿੱਧਾ ਸਿੱਧਾ ਆਮ ਜਿਹਾ ਰੁਝਾਨ ਹੈ ਕਿ ਉੱਥੇ ਜਾਓਗੇ, ਤੁਹਾਨੂੰ ਪਰਚੀਆਂ ਮਿਲਣਗੀਆਂ, ਤੁਸੀਂ ਵੋਟਾਂ ਪਾਓਗੇ। ਸਰਪੰਚ ਦੇ ਵਾਸਤੇ ਤੁਹਾਨੂੰ ਪਿੰਕ ਪਰਚੀ ਮਿਲਣੀ ਹੈ ਔਰ ਜੇਕਰ ਪੰਚਾਇਤ ਮੈਂਬਰ ਦੀ ਗੱਲ ਕਰਦੇ, ਉੱਥੇ ਤੁਹਾਨੂੰ ਚਿੱਟੀ ਪਰਚੀ ਮਿਲਣੀ ਹੈ, ਤੁਸੀਂ ਆਪਣੇ ਉਮੀਦਵਾਰ ਨੂੰ ਵੋਟ ਪਾ ਦੇਣੀ ਹੈ ਮੋਹਰ ਲਗਾ ਕੇ। ਪਰ ਜੇਕਰ ਅਸੀਂ ਦੂਸਰੇ ਪਾਸੇ ਚੱਲੀਏ ਤਾਂ ਪੰਜਾਬ ਦੇ ਮੁੱਖ ਮੰਤਰੀ ਮਾਨਯੋਗ ਭਗਵੰਤ ਮਾਨ ਜੀ ਨੇ ਇਹ ਕਿਹਾ ਸੀ ਕਿ ਜਿਹੜੇ ਲੋਕ ਸਰਬਸੰਮਤੀ ਦੇ ਨਾਲ ਆਪਣੀ ਪੰਚਾਇਤ ਚੁਣਦੇ ਨੇ, ਸਰਕਾਰ ਵੱਲੋਂ ਉਹਨਾਂ ਨੂੰ 5 ਲੱਖ ਰੁਪਏ ਦਾ ਇਨਾਮ ਦਿੱਤਾ ਜਾਏਗਾ, ਮਾਲੀ ਮਦਦ ਦਿੱਤੀ ਜਾਵੇਗੀ, ਜਿਹੜੇ ਕਿ ਉਹ ਪਿੰਡ ਦੇ ਸਾਂਝੇ ਕੰਮਾਂ ਦੇ ਉੱਪਰ ਖਰਚ ਸਕਦੇ ਨੇ। ਨਾਲ ਦੀ ਨਾਲ ਉਸ ਪਿੰਡ ਨੂੰ ਸਟੇਡੀਅਮ ਬਣਾਉਣ ਦੇ ਲਈ ਵੀ ਪਹਿਲ ਦਿੱਤੀ ਜਾਵੇਗੀ, ਉਹਨਾਂ ਦੇ ਪਿੰਡਾਂ ਦੇ ਵਿੱਚ ਖੇਡ ਸਟੇਡੀਅਮ ਬਣਨਗੇ। ਬਹੁਤ ਸਾਰੀਆਂ ਸਰਬਸੰਮਤੀ ਦੇ ਨਾਲ ਪੰਚਾਇਤਾਂ ਜਿਹੜੀਆਂ ਬਣਨ ਲੱਗ ਪਈਆਂ, ਲੋਕ ਚੁਣਨ ਲੱਗ ਪਏ। ਹੁਣ ਇੱਕ ਆਮ ਤੌਰ ਤੇ ਇਹ ਵੀ ਗੱਲਾਂ ਕਰਦੇ ਸੀ ਕਿ ਜਿਸ ਪਿੰਡ ਦੇ ਵਿੱਚ ਜ਼ਿਆਦਾ ਚਾਹਵਾਨ ਹੋਣ, ਉਮੀਦਵਾਰ ਹੋਣ, ਉੱਥੇ ਕਈ ਵਾਰ ਸਿਆਣੇ ਬਜ਼ੁਰਗ ਕਹਿੰਦੇ ਆ ਕਿ ਲਿਆਓ ਬਈ, ਤੁਹਾਡੇ ਨਾਂ ਦੀਆਂ ਪਰਚੀਆਂ ਪਾ ਦਿੰਦੇ ਆ। ਉਹ ਪਰਚੀਆਂ ਪਾ ਕੇ ਫਿਰ ਜਿਸ ਇਨਸਾਨ ਦੀ ਪਰਚੀ ਆ ਜਾਂਦੀ ਸੀ, ਉਸ ਦਾ ਨਾਮ ਅਨਾਉਂਸ ਕਰ ਦਿੰਦੇ ਹੁੰਦੇ ਸੀ, ਸਰਪੰਚ ਪੰਚ ਉਹਨੂੰ ਵੀ ਬਣਾ ਲਿਆ ਜਾਂਦਾ ਸੀ। ਇਹ ਰੁਝਾਨ ਹੁਣ ਖਤਮ ਹੁੰਦੇ ਜਾ ਰਹੇ ਨੇ। ਜੀ ਹਾਂ, ਇੱਕ ਨਵਾਂ ਰੁਝਾਨ ਚੱਲਿਆ ਬੋਲੀ ਦਾ। ਜੀ ਹਾਂ, ਪੰਚੀ ਸਰਪੰਚੀ ਦੀ ਬੋਲੀ ਲੱਗਦੀ ਹੈ। ਆਮ ਤੌਰ ਤੇ ਤੁਸੀਂ ਦੇਖਿਆ ਹੋਣਾ ਕਿ ਪੰਚਾਇਤੀ ਜ਼ਮੀਨਾਂ ਦੀ ਬੋਲੀ ਲੱਗਦੀ ਹੈ ਜਾਂ ਫਿਰ ਬਹੁਤ ਸਾਰੇ ਬਾਜ਼ਾਰਾਂ ਦੇ ਵਿੱਚ ਵੱਖੋ ਵੱਖਰੀਆਂ ਚੀਜ਼ਾਂ ਦੀ ਬੋਲੀ ਲੱਗਦੀ ਹੈ, ਲੱਕੜਾਂ ਦੇ ਟਾਲ ਦੀ ਬੋਲੀ ਲੱਗਦੀ ਹੈ, ਕਿਤੇ ਕੋਈ ਸਾਈਕਲ ਸਟੈਂਡ ਲੈਣਾ ਹੋਵੇ ਉਹਦੀ ਬੋਲੀ ਲੱਗਦੀ ਹੈ, ਕਿਸੇ ਹਸਪਤਾਲ ਦੇ ਵਿੱਚ, ਕਿਸੇ ਕਾਲਜ ਦੇ ਵਿੱਚ, ਕਿਸੇ ਵੱਡੇ ਅਦਾਰੇ ਦੇ ਵਿੱਚ ਕੋਈ ਕੰਟੀਨ ਲੈਣੀ ਹੋਵੇ ਉਹਦੀ ਬੋਲੀ ਲੱਗਦੀ ਹੈ, ਠੇਕਾ ਦਿੱਤਾ ਜਾਂਦਾ ਹੈ। ਹੁਣ ਠੇਕੇ ਤੇ ਪੰਚੀਆਂ ਸਰਪੰਚੀਆਂ ਚੜ੍ਹਨ ਲੱਗ ਪਈਆਂ ਨੇ। ਇਹ ਪੰਚੀਆਂ ਸਰਪੰਚੀਆਂ ਠੇਕੇ ਤੇ ਚੜ੍ਹਨ ਲੱਗ ਪਈਆਂ ਨੇ। 5 ਲੱਖ ਤੋਂ ਲੈ ਕੇ ਬੋਲੀ 2 ਕਰੋੜ ਤੱਕ ਪਹੁੰਚ ਗਈ ਹੈ। ਜੀ ਹਾਂ, 2 ਕਰੋੜ ਤੱਕ ਬੋਲੀ ਪਹੁੰਚ ਚੁੱਕੀ ਹੈ ਸਰਪੰਚੀ ਦੇ ਵਾਸਤੇ। ਬਹੁਤ ਸਾਰੇ ਲੋਕ ਜਿਹੜੇ ਸਰਮਾਏਦਾਰ ਨੇ ਉਹ ਪੰਚੀ ਸਰਪੰਚੀ ਖਰੀਦ ਰਹੇ ਨੇ। ਤੁਸੀਂ ਦੱਸੋ ਕਿ ਸੇਵਾ ਜਿਹੜੀ ਹੈ, ਜਿਹੜੀ ਸੇਵਾ ਭਾਵਨਾ ਆ, ਉਹ ਕੀ ਇਸ 2 ਕਰੋੜ ਦੀ ਖਰੀਦੀ ਹੋਈ ਸਰਪੰਚੀ ਦੇ ਵਿੱਚੋਂ ਤੁਹਾਨੂੰ ਝਲਕੇਗੀ? ਸਵਾਲ ਬਹੁਤ ਸਾਰੇ ਨੇ ਇਸ ਚੋਣ ਪ੍ਰਕਿਰਿਆ ਨੂੰ ਲੈ ਕੇ। ਸਭ ਤੋਂ ਪਹਿਲਾ ਸਵਾਲ ਕਿ ਜਿਹੜਾ ਬੰਦਾ 2 ਕਰੋੜ ਰੁਪਈਆ ਲਗਾ ਕੇ ਸਰਪੰਚੀ ਹਾਸਲ ਕਰਦਾ ਹੈ, ਕੀ ਉਹ ਪਿੰਡ ਦਾ ਭਲਾ ਸੋਚੇਗਾ? ਕਿ ਪਿੰਡ ਦੀਆਂ ਆਈਆਂ ਹੋਈਆਂ ਗ੍ਰਾਂਟਾਂ ਦੇ ਵਿੱਚੋਂ ਕੀ ਗਰੰਟੀ ਹੈ ਕਿ ਉਹ ਬੰਦਾ ਨਹੀਂ ਖਾਊਗਾ, ਉਹ ਇਮਾਨਦਾਰੀ ਦੇ ਨਾਲ ਕੰਮ ਕਰੂਗਾ?
ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਇਹ ਕਿਹਾ ਸੀ ਕਿ ਹੁਣ ਇੰਨੀ ਗੱਲ ਕੰਨ ਖੋਲ੍ਹ ਕੇ ਸੁਣ ਲਿਓ ਕਿ ਤੁਸੀਂ ਪੰਚੀਆਂ ਸਰਪੰਚੀਆਂ ਤੇ 10-10 ਲੱਖ ਲਾਉਂਦੇ ਫਿਰੋ, 5-5 ਲੱਖ ਲਾਉਂਦੇ ਫਿਰੋ, ਇਸ ਆਸ ਦੇ ਨਾਲ ਕਿ 5 ਲੱਖ ਲਾ ਕੇ 10 ਲੱਖ ਬਣਾ ਲਵਾਂਗੇ, ਇਦਾਂ ਮੈਂ ਹੋਣ ਨਹੀਂ ਦੇਣੀ। ਤੇ ਜਿਹੜਾ 2 ਕਰੋੜ ਲਾ ਕੇ ਸਰਪੰਚੀ ਭਾਲਦਾ ਹੈ, ਕੀ ਉਹ ਪਿੰਡ ਦਾ ਭਲਾ ਕਰ ਸਕਦਾ ਹੈ? ਕੀ ਉਹ ਪੂਰੀ ਇਮਾਨਦਾਰੀ ਦੇ ਨਾਲ ਪਿੰਡ ਦਾ ਕੰਮ, ਵਿਕਾਸ ਕਾਰਜ, ਜੋ ਨੀਤੀਆਂ ਨੇ ਸਰਕਾਰ ਦੀਆਂ, ਉਹ ਤੁਹਾਡੇ ਤੀਕਰ ਲੈ ਕੇ ਆਵੇਗਾ? ਬੜੇ ਸਵਾਲ ਨੇ ਇਸ ਦੇ ਮਾਮਲੇ ਦੇ ਵਿੱਚ। ਤੇ ਵੱਡੀ ਗੱਲ, ਜਦੋਂ ਅਸੀਂ ਕੋਈ ਚੀਜ਼ ਖਰੀਦ ਲੈਂਦੇ ਹਾਂ, ਮੰਨ ਲਓ ਕੋਈ ਚੀਜ਼ ਮੈਂ ਖਰੀਦੀ ਹੈ, ਉਸ ਚੀਜ਼ ਦਾ ਮਾਲਕ ਮੈਂ ਆ, ਤੇ ਮੈਂ ਜੇਕਰ ਉਸ ਚੀਜ਼ ਨੂੰ ਖਰੀਦ ਲਿਆ ਤੇ ਕੋਈ ਮੈਨੂੰ ਕਿਵੇਂ ਦੱਸੇਗਾ ਕਿ ਇੰਜ ਨਹੀਂ ਤੇ ਉਂਝ ਕਰ, ਉਹ ਮਾਲਕ ਬਣ ਜਾਂਦਾ ਹੈ। ਤੇ ਜੇਕਰ ਅਸੀਂ ਆਪਣਾ ਪਿੰਡ ਵੇਚ ਦਿੱਤਾ, ਆਪਣੇ ਪਿੰਡ ਦੀ ਜਿਹੜੀ ਸਰਪੰਚੀ ਪੰਚੀ ਵੇਚ ਦਿੱਤੀ, ਤਾਂ ਫਿਰ ਅਗਲਾ ਆਪਣੀ ਮਰਜ਼ੀ ਨਾਲ ਵਾਹਵੇ, ਆਪਣੀ ਮਰਜ਼ੀ ਨਾਲ ਬੀਜੇ ਤੇ ਆਪਣੀ ਮਰਜ਼ੀ ਨਾਲ ਖਾਵੇ, ਕੋਈ ਉਹਨੂੰ ਓਏ ਨਹੀਂ ਕਹਿ ਸਕਦਾ। ਤੇ ਦੂਸਰੀ ਗੱਲ ਇੱਕ ਇਹ ਵੀ ਹੈ ਕਿ ਤੁਹਾਨੂੰ ਉਹਨੇ ਵਕਤ ਦੇਣਾ ਜਾਂ ਨਹੀਂ ਦੇਣਾ, ਇਹ ਵੀ ਉਹਦੀ ਮਰਜ਼ੀ ਤੇ ਡਿਪੈਂਡ ਆ। ਭਾਈ ਅਗਲੇ ਨੇ ਮੁੱਲ ਲਈ ਆ, ਅਗਲੇ ਨੇ ਕਿਹੜਾ ਵੋਟਾਂ ਦੇ ਲਈ ਤੁਹਾਡੇ ਹੱਥ ਜੋੜੇ ਆਣ ਕੇ ਪੈਸਾ ਸੁੱਟਿਆ ਤੇ ਮੇਲਾ ਲੁੱਟਿਆ। ਨਾਲੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਤਰੀਕਾ ਜਾਇਜ਼ ਹੈ ਕਿ ਇਸ ਤਰੀਕੇ ਨਾਲ ਚੁਣੀਆਂ ਹੋਈਆਂ ਪੰਚਾਇਤਾਂ ਵੈਲਿਡ ਨੇ, ਵੈਧ ਨੇ, ਕਿ ਜਾਇਜ਼ ਮੰਨਿਆ ਜਾ ਸਕਦਾ ਇਹਨਾਂ ਪੰਚਾਂ ਨੂੰ, ਇਹਨਾਂ ਸਰਪੰਚਾਂ ਨੂੰ, ਕਿ ਜਿਹੜੇ ਬੋਲੀ ਲਗਾ ਕੇ ਪੈਸੇ ਸੁੱਟ ਕੇ ਸਰਪੰਚੀਆਂ ਤੇ ਪੰਚੀਆਂ ਭਾਲਦੇ ਨੇ ਪਿੰਡ ਦੀ ਪਰਿਆ ਦੇ ਵਿੱਚ, ਪੰਚਾਇਤ ਵਿੱਚ, ਜਿੱਥੇ ਪੰਚਾਂ ਨੂੰ ਪਰਮੇਸ਼ਰ ਦਾ ਦਰਜਾ ਦਿੱਤਾ ਗਿਆ ਸੀ, ਉੱਥੇ ਹੀ ਖੜ ਕੇ ਇਹ ਨਿਲਾਮੀ ਹੁੰਦੀ ਹੈ, ਪੰਚੀਆਂ ਸਰਪੰਚੀਆਂ ਦੀ ਬੋਲੀ ਲੱਗਦੀ ਹੈ, ਇਹ ਜਾਇਜ਼ ਕਿੰਨਾ ਕੁ ਆ? ਕੋਈ ਦੱਸ ਸਕਦਾ? ਇਹਨਾਂ ਸਵਾਲਾਂ ਦੇ ਜਵਾਬ ਹੈਨ ਕਿਸੇ ਦੇ ਕੋਲ? ਤੇ ਜਿਹੜੇ ਬੰਦੇ ਇੰਨੇ ਕਰੋੜਾਂ ਰੁਪਈਆ ਲਾਉਣਗੇ, ਸਭ ਤੋਂ ਵੱਡੀ ਗੱਲ, ਚਲੋ 2 ਕਰੋੜ ਰੁਪਈਆ ਦੇ ਦਿੱਤਾ, ਉਹ ਕਿਸ ਫੰਡ ਦੇ ਵਿੱਚ ਜਮ੍ਹਾਂ ਹੋਏਗਾ? ਉਸ ਨੂੰ ਲਗਾਉਣਾ ਕਿੱਥੇ ਹੈ? ਉਸ ਨੂੰ ਵਰਤਣਾ ਕਿਹਨੇ ਹੈ? ਉਹ ਜਾਣਾ ਕਿੱਥੇ ਹੈ? ਇਹ ਵੀ ਤਾਂ ਵੱਡੇ ਸਵਾਲ ਨੇ। ਜੇਕਰ 2 ਕਰੋੜ ਰੁਪਈਆ ਉਹਨੇ ਸ਼ੋਅ ਕਰਕੇ ਆਪਣੇ ਕੋਲ ਰੱਖ ਲਿਆ, ਫਿਰ ਤਾਂ ਉਹ ਗੱਲ ਹੋ ਗਈ ਕਿ ਗੰਢੇ ਵੀ ਖਾਣੇ ਪੈ ਗਏ ਤੇ ਛਿੱਤਰ ਵੀ ਖਾਣੇ ਪੈ ਗਏ। ਹੁਣ ਸਭ ਤੋਂ ਵੱਡਾ ਸਵਾਲ ਸਾਡੇ ਪ੍ਰਸ਼ਾਸਨ ਨੂੰ ਕਿ ਇਹ ਜਿਹੜੀਆਂ ਗੱਲਾਂ ਨੇ ਜੋ ਸਾਡੇ ਸਾਹਮਣੇ ਆ ਰਹੀਆਂ ਨੇ, ਥਾਂ-ਥਾਂ ਪਿੰਡਾਂ ਦੇ ਵਿੱਚ ਬੋਲੀਆਂ ਹੋ ਰਹੀਆਂ ਨੇ, ਕੋਈ 35 ਲੱਖ ਲਾ ਕੇ ਸਰਪੰਚੀ ਭਾਲਦਾ, ਬੋਲੀਆਂ ਚੜ੍ਹਦੀਆਂ ਚੜ੍ਹਦੀਆਂ 2 ਕਰੋੜ ਤੱਕ ਪਹੁੰਚ ਗਈਆਂ, ਲੋਕ ਕਾਪੀਆਂ ਲੈ ਕੇ, ਰਜਿਸਟਰ ਲੈ ਕੇ ਬੋਲੀਆਂ ਲਗਾਉਂਦੇ ਹੋਏ ਸਾਹਮਣੇ ਵੀਡੀਓਜ਼ ਆ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਵੱਖੋ ਵੱਖਰੇ ਚੈਨਲਾਂ ਦੇ ਉੱਪਰ ਇਸ ਦਾ ਪ੍ਰਚਾਰ ਪ੍ਰਸਾਰ ਹੋਇਆ। ਤਾਂ ਇਸ ਵੇਲੇ ਜਿਹੜੇ ਜ਼ਿਲ੍ਹਾ ਦੇ ਜਿਹੜੇ ਡੀਸੀ ਕਮਿਸ਼ਨਰ ਨੇ, ਡੀਸੀ ਕਮਿਸ਼ਨਰ ਕਮ ਚੋਣ ਕਮਿਸ਼ਨਰ ਨੇ, ਉਹ ਕਿੱਥੇ ਨੇ? ਉਹ ਸੁੱਤੇ ਕਿਉਂ ਪਏ ਨੇ? ਚੋਣ ਅਧਿਕਾਰੀ ਸੁੱਤੇ ਪਏ ਨੇ, ਚੋਣ ਕਮਿਸ਼ਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਚੋਣ ਜ਼ਾਬਤੇ ਦੀਆਂ, ਕਿੱਥੇ ਗਿਆ ਸਾਡਾ ਪ੍ਰਸ਼ਾਸਨ? ਮਾਣਯੋਗ ਸਾਡੇ ਚੋਣ ਕਮਿਸ਼ਨਰ ਸਾਹਿਬ ਸੂਬੇ ਦੇ, ਉਹ ਕਿੱਥੇ ਨੇ? ਤੇ ਨਾਲ ਦੀ ਨਾਲ ਸਾਡੇ ਜਿਹੜੇ ਨਵੇਂ-ਨਵੇਂ ਚੁਣੇ ਗਏ ਪੰਚਾਇਤ ਮੰਤਰੀ ਨੇ, ਉਹ ਕਿੱਥੇ ਨੇ?
ਗੱਲ ਜਾਗਣ ਦੀ ਹੈ। ਇੱਥੇ ਨਵੀਆਂ ਤੋਂ ਨਵੀਆਂ ਗੱਲਾਂ ਸੁਣਨ ਨੂੰ ਮਿਲ ਰਹੀਆਂ। ਇੱਕ ਨਵਾਂ ਟ੍ਰੈਂਡ ਬੋਲੀ ਦਾ ਜੋ ਇਹਨਾਂ ਚੋਣਾਂ ਦੇ ਵਿੱਚ ਦੇਖਣ ਨੂੰ ਮਿਲਿਆ ਹੈ। ਹਾਂ, ਪਹਿਲਾਂ ਵੀ ਹੁੰਦਾ ਰਿਹਾ ਦਬਵੀਂ ਸੁਰ ਦੇ ਵਿੱਚ, ਪਰ ਹੁਣ ਓਪਨਲੀ ਸ਼ਰੇਆਮ ਇਹ ਬੋਲੀਆਂ ਲੱਗਣੀਆਂ ਸ਼ੁਰੂ ਹੋ ਗਈਆਂ। ਮੰਨ ਲਓ ਕੋਈ ਇੱਕ ਬੰਦਾ ਲਾਇਕ ਆ, ਉਸਦੇ ਪਾਸ ਪੈਸਾ ਨਹੀਂ ਹੈਗਾ, ਦੂਸਰਾ ਬੰਦਾ ਨਲਾਇਕ ਆ, ਕੋਈ ਨਸ਼ੇ ਦਾ ਸਮਗਲਰ ਆ, ਕੋਈ ਲੋਕਾਂ ਦੀਆਂ ਵੱਡੀਆਂ ਵੱਡੀਆਂ ਜ਼ਮੀਨਾਂ ਜਾਇਦਾਦਾਂ ਦੇ ਉੱਪਰ ਕਬਜ਼ਾ ਕਰਕੇ ਇੱਕ ਵੱਡਾ ਜ਼ਗੀਰਦਾਰ ਬਣਿਆ ਹੋਇਆ, ਸਰਮਾਏਦਾਰੀ ਰੱਖਦਾ ਹੈ, ਤੇ ਜੇਕਰ ਪੰਚੀ ਸਰਪੰਚੀ ਦੀ ਬੋਲੀ ਹੀ ਲੱਗਣੀ ਹੈ, ਫਿਰ ਉਸ ਲਾਇਕ ਲੋੜਵੰਦ ਤੇ ਗਰੀਬ ਬੰਦੇ ਦੀ ਵਾਰੀ ਕਦ ਆਊਗੀ? ਨਾ ਉਹਦੇ ਕੋਲ 2 ਕਰੋੜ ਹੋਵੇ ਤੇ ਨਾ ਉਹ ਪੰਚ ਤੇ ਸਰਪੰਚ ਬਣ ਸਕੇ। ਇਹ ਲੋਕਤੰਤਰ ਨੂੰ ਨੋਟਤੰਤਰ ਦੇ ਵਿੱਚ ਬਦਲਣ ਦੇ ਲਈ ਜ਼ਿੰਮੇਵਾਰ ਕੌਣ ਹੈ? ਕਿ ਲੋਕਤੰਤਰ ਜਿਸ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਲੋਕਾਂ ਦੁਆਰਾ, ਲੋਕਾਂ ਲਈ, ਲੋਕਾਂ ਦੀ ਚੁਣੀ ਹੋਈ ਸਰਕਾਰ, ਤੇ ਹੁਣ ਅੱਗੇ ਸਾਡੇ ਨਿਆਣੇ ਇਹਨਾਂ ਕਿਤਾਬਾਂ ਦੇ ਵਿੱਚ ਨਵੇਂ ਚੈਪਟਰ ਪੜ੍ਹਿਆ ਕਰਨਗੇ ਕਿ ਨੋਟਾਂ ਦੁਆਰਾ, ਨੋਟਾਂ ਲਈ, ਨੋਟਾਂ ਦੀ ਚੁਣੀ ਹੋਈ ਸਰਕਾਰ। ਇਹਦਾ ਮਤਲਬ ਹੁਣ ਲੋਕਤੰਤਰ ਖਤਮ ਹੋ ਜਾਏਗਾ, ਨੋਟਤੰਤਰ ਸਾਡੇ ਤੇ ਹਾਵੀ ਹੋ ਜਾਏਗਾ। ਸਵਾਲ ਉਹਨਾਂ ਵੱਡੇ ਸਿਆਸਤਦਾਨਾਂ ਨੂੰ ਵੀ ਜਿਹੜੇ ਸਾਡੇ ਸਿਰਾਂ ਦੇ ਉੱਪਰ ਕੁਰਸੀਆਂ ਡਾਹ ਕੇ ਬੈਠੇ ਨੇ। ਕੁਰਸੀ ਇੱਕ ਹੀ ਹੁੰਦੀ ਆ, ਪਰ ਡਹਿੰਦੀ ਇਹ ਲੱਖਾਂ ਕਰੋੜਾਂ ਲੋਕਾਂ ਦੇ ਸਿਰਾਂ ਦੇ ਉੱਪਰ ਹੈ। ਸਵਾਲ ਉਹਨਾਂ ਲੋਕਾਂ ਦੇ ਕਿ ਜਿਹੜੇ ਇਸ ਵੇਲੇ ਕੁੰਭਕਰਨੀ ਨੀਂਦ ਸੁੱਤੇ ਪਏ ਨੇ, ਜਾਗ ਨਹੀਂ ਰਹੇ, ਉਹਨਾਂ ਦੇ ਕੰਨਾਂ ਦੇ ਕੋਲ ਢੋਲ ਵੱਜ ਰਹੇ ਨੇ, ਬੋਲੀਆਂ ਹੋ ਰਹੀਆਂ, ਨਿਲਾਮੀਆਂ ਹੋ ਰਹੀਆਂ ਪੰਚੀਆਂ ਸਰਪੰਚੀਆਂ ਦੀਆਂ, ਪਰ ਉਹਨਾਂ ਨੂੰ ਕਿਸੇ ਨੂੰ ਵੀ ਚਿੱਤ ਚੇਤੇ ਨਹੀਂ। ਇਹ ਸਵਾਲ ਉਹਨਾਂ ਦੇ ਵਾਸਤੇ ਹੈ ਕਿ ਕੱਲ੍ਹ ਨੂੰ ਐਮਐਲਏ, ਐਮਪੀ ਦੀਆਂ, ਰਾਜ ਸਭਾ ਦੀਆਂ ਚੋਣਾਂ ਦੀਆਂ ਉੱਥੇ ਵੀ ਬੋਲੀਆਂ ਲੱਗਿਆ ਕਰਨਗੀਆਂ? ਜੇ ਤਾਂ ਉੱਥੇ ਵੀ ਕੰਮ ਬੋਲੀ ਦੇ ਨਾਲ ਚੱਲਣਾ, ਫਿਰ ਤਾਂ ਕੰਮ ਠੀਕ ਹੈ, ਤੇ ਜੇਕਰ ਨਹੀਂ ਤਾਂ ਫਿਰ ਇਹ ਜਿਹੜੀ ਸਿਆਸਤ ਦੀ ਸਭ ਤੋਂ ਛੋਟੀ ਇਕਾਈ ਆ, ਹੇਠਲੇ ਪੱਧਰ ਦੀ ਇਕਾਈ ਆ, ਇੱਥੋਂ ਹੀ ਇਮਾਨਦਾਰੀ ਦੇ ਨਾਲ ਆਪਣੇ ਆਗੂ ਚੁਣਨ ਦਾ ਵੇਲਾ ਹੈ। ਅੱਜ ਜ਼ਰੂਰਤ ਹੈ ਸਾਨੂੰ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਾਗਣ, ਸਾਡੇ ਪੰਚਾਇਤ ਮੰਤਰੀ ਜਾਗਣ, ਸਾਡੇ ਇਸ ਜਿੰਨੇ ਵੀ ਪੰਜਾਬ ਦੇ ਜ਼ਿਲ੍ਹੇ ਨੇ ਉਹਨਾਂ ਸਾਰਿਆਂ ਦੇ ਡਿਪਟੀ ਕਮਿਸ਼ਨਰ ਕਮ ਚੋਣ ਕਮਿਸ਼ਨਰ ਜਾਗਣ, ਸਾਡੇ ਪੰਜਾਬ ਦਾ ਚੋਣ ਕਮਿਸ਼ਨਰ ਜਾਗੇ, ਇਸ ਚੋਣ ਪ੍ਰਕਿਰਿਆ ਦੇ ਵਿੱਚ ਲੱਗਿਆ ਹੋਇਆ ਇੱਕ ਇੱਕ ਅਧਿਕਾਰੀ ਜਾਗੇ, ਇਸ ਕੁਪ੍ਰਥਾ ਨੂੰ ਰੋਕੇ, ਕਿਉਂਕਿ ਇਹ ਪ੍ਰਥਾ ਖਤਰਨਾਕ ਹੈ, ਲੋਕਤੰਤਰ ਦੇ ਹਿੱਤ ਦੇ ਵਿੱਚ ਨਹੀਂ। ਪੂਰੇ ਚੋਣ ਕਮਿਸ਼ਨਰ ਤੋਂ ਲੈ ਕੇ ਹੇਠਾਂ ਇੱਕ BLO ਤੱਕ ਦਾ ਅਧਿਕਾਰੀ ਉਹ ਜਾਗੇ। ਇਸ ਪ੍ਰਥਾ ਨੂੰ ਅੱਜ ਰੋਕਣ ਦੀ ਲੋੜ ਹੈ, ਕਿਉਂਕਿ ਜੇਕਰ ਅੱਜ ਨਾ ਰੋਕਿਆ ਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਨੋਟਤੰਤਰ ਹੀ ਹੋਏਗਾ, ਲੋਕਤੰਤਰ ਤੁਹਾਨੂੰ ਕਿਤੇ ਵੀ ਦਿਖਾਈ ਨਹੀਂ ਦੇਵੇਗਾ, ਕਿਉਂਕਿ ਇਹਨਾਂ ਬੋਲੀਆਂ ਦਾ ਅਸਲ ਸੱਚ ਇਹ ਹੈ ਕਿ ਨੋਟਾਂ ਵਾਲੇ ਮੁੜ ਤੋਂ ਹਾਕਮ ਬਣਨ ਦੀ ਫਿਰਾਕ ਦੇ ਵਿੱਚ ਨੇ, ਕੋਸ਼ਿਸ਼ ਦੇ ਵਿੱਚ ਨੇ, ਤੇ ਜਿਹੜੇ ਰੌਸ਼ਨ ਦਿਮਾਗ ਹੋਣਗੇ, ਉਹ ਆਪਣੇ ਘਰਾਂ ਦੇ ਵਿੱਚ ਬੈਠਣਗੇ ਔਰ ਨੋਟਾਂ ਨਾਲ ਜੇਬਾਂ ਭਰ ਕੇ ਲੋਕ ਪੰਚੀਆਂ ਸਰਪੰਚੀਆਂ ਤੇ ਕਾਬਜ਼ ਹੁੰਦੇ ਰਹਿਣਗੇ। ਮਿਸ਼ਨ ਸੱਚ ਦੇ ਵਿੱਚ ਸਾਡਾ ਹੋਕਾ ਅੱਜ ਇੰਨਾ ਹੀ। ਦਿਓ ਇਜਾਜ਼ਤ ਚਰਨਜੀਤ ਜੋਗੀ ਨੂੰ। ਦੇਖਦੇ ਰਹੋ Live Punjabi TV.
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.